ਮੈਂ ਹਰਜਿੰਦਰ ਸਿੰਘ ਦੀ ਵਾਈਫ ਬੋਲ ਰਹੀ ਆ ਹਰਜਿੰਦਰ ਸਿੰਘ ਮੇਲਾ ਸਾਰਿਆਂ ਨੂੰ ਯਾਦ ਹੋਏਗਾ ਪਟੰਡਾ ਤੋਂ ਜਿਹੜੇ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਮੈਂ ਉਹਨਾਂ ਦੀ ਵਾਈਫ ਬੋਲ ਰਹੀ ਆ ਮੈਂ ਬਾਹਰੋਂ ਤੋਂ ਦੇਖ ਰਹੀ ਆ YouTube ਤੇ ਜਾਂ Facebook ਤੇ ਜੋ ਚੱਲ ਰਹੀ ਆ ਅੱਜ ਅੱਜਕੱਲ੍ਹ ਦੀ ਜੋ ਘਟਨਾ ਚੱਲ ਰਹੀ ਏ ਬੜੀ ਹਾਈਲਾਈਟ ਹੋਈ ਜਾ ਰਹੀ ਏ ਪਟਿਆਲਾ ਦੀ ਮਿਸਿਸ ਕਰਨਲ ਬਾਟ ਦੀ ਜੋ ਆਪਣੇ ਪਤੀ ਦੇ ਆਪਣੇ ਬੱਚੇ ਦੀ ਕੁੱਟ ਮਾਰ ਦੀ ਵੀਡੀਓ ਨੂੰ ਲੈ ਕੇ ਬਹੁਤ ਅਫੜਾ ਤਫਰੀ ਬਚਾ ਰਹੀ ਹੈ ਮੈਂ ਮੇਰਾ ਇਹ ਮੈਸੇਜ ਉਹਨਾਂ ਵਾਸਤੇ ਆ ਮਿਸਿਸ ਬਾਠ ਵਾਸਤੇ ਮੈਂ ਉਹਨਾਂ ਨਾਲ ਇਹ ਗੱਲ ਕਰਨਾ ਚਾਹੁੰਦੀ ਆ ਕਿਉਂਕਿ ਉਹ ਮੇਰੇ ਪਤੀ ਹਰਜਿੰਦਰ ਸਿੰਘ ਦੀ ਮੂੰਹ ਬੋਲੀ ਭੈਣ ਬਣੀ ਸੀਗੀ ਤੇ ਮੈਂ ਅੱਜ ਉਹਨੂੰ ਪੁੱਛਣਾ ਚਾਹੁੰਦੀ ਆ ਕਿ ਤੇਰਾ ਇਹ ਦਰਦ ਜਿਹੜਾ ਤੂੰ ਦੱਸ ਰਹੀ ਹੈ ਕਿ ਬਹੁਤ ਕੁੱਤੇ ਮਾਰ ਹੋ ਗਈ ਤੇਰੇ ਨਾਲ ਤੇ ਤੂੰ ਇਹ ਦਰਦ ਜੋ ਆਪਾਂ ਅੱਜ ਦਿਖਾ ਰਹੀਆਂ ਲੋਕਾਂ ਦੇ ਵਿੱਚ ਇਨਸਾਫ ਦੀ ਲੜਾਈ ਲੜ ਰਹੀਆਂ ਹੱਕ ਦੀ ਲੜਾਈ ਲੜ ਰਹੀ ਹੈ ਲੋਕਾਂ ਨੂੰ ਇਹ ਦੱਸ ਰਹੀ ਹੈ ਕਿ ਪੁਲਿਸ ਉਹ ਪ੍ਰਸ਼ਾਸਨ ਬਹੁਤ ਤਕਾ ਕਰ ਰਹੇ ਨੇ ਮੈਂ ਕਿ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਮੈਡਮ ਤੁਸੀਂ ਅੱਜ ਇਸ ਜੋ ਦਰਦ ਤੁਹਾਡੇ ਅਗੇ ਛਲਕ ਰਿਹਾ ਹੈ ਇਹ ਦਰਦ ਅਸੀਂ ਵੀ ਇਹ ਚਲਿਆ ਸੀਗਾ ਔਰ ਤੁਸੀਂ ਉਸ ਟਾਈਮ ਸਾਡੇ ਇਸ ਦਰਦ ਵਿੱਚ ਪਹੁੰਚੇ ਜਰੂਰ ਸੀ ਲੇਕਿਨ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਕਿਸ ਮਕਸਦ ਨਾਲ ਪਹੁੰਚੇ ਸੀਗੇ ਤੁਹਾਡਾ ਉਸ ਟਾਈਮ ਦਾ ਮੈਨੂੰ ਬਖਸ਼ਰ ਕਲੀਅਰ ਕਰੋ ਕਿ ਤੁਸੀਂ ਕਿਸ ਵਾਸਤੇ ਆਏ ਸੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਤੁਸੀਂ ਇਨਸਾਨੀਅਤ ਦੇ ਨਾਤੇ ਆਏ ਸੀ ਜਾਂ ਕਿਸ ਪਰਪਸ ਲਈ ਆਏ ਸੀ ਸਾਡੇ ਉਸ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਮੇਰੇ ਨਾਲ ਮੇਰਾ ਪੂਰਾ ਬਠਿੰਡਾ ਸ਼ਹਿਰ ਖੜਾ ਸੀ ਕਈ ਸਸਾਵਾਂ ਜੁੜੀਆਂ ਸੀ ਜਿਹੜੀਆਂ ਸਾਡੇ ਹੱਕ ਲਈ ਲੜਨ ਲਈ ਤਿਆਰ ਸੀ ਸਿੱਧੂ ਮੂਸੇਵਾਲਾ ਦਾ ਪਿਤਾ ਸਾਡੇ ਨੇੜੇ ਬੋਡਨ ਲਈ ਆਇਆ ਸੀ ਨਵਜੋਤ ਸਿੱਧੂ ਬੋਡਨ ਵਾਸਤੇ ਆਏ ਸੀ ਜੋ ਸਾਰੇ ਇਨਸਾਨੀਅਤ ਦੇ ਨਾਤੇ ਆਏ ਸੀ ਨਾ ਕਿ ਉਹਨਾਂ ਦੇ ਕੋਈ ਰਿਸ਼ਤੇਦਾਰ ਨਹੀਂ ਸੀ ਮੈਡਮ ਤੁਸੀਂ ਤਾਂ ਮੇਰੇ ਪਤੀ ਦੇ ਮੂੰਹ ਬੋਲੀ ਭੈਣ ਬਣੇ ਸੀ ਨਾ ਤੁਸੀਂ ਤਾਂ ਉਹ ਹੱਕ ਵੀ ਨਹੀਂ ਅਦਾ ਕੀਤਾ ਨਾ ਤੁਸੀਂ ਨਿਸ਼ਾਨੀਆਂ ਦੇ ਖਾਤੇ ਰਾਏ ਸੀ ਨਾ ਕੋਈ ਮੂਹ ਬੋਲੀ ਭੰਡ ਬਣਾ ਦੇਣਾਂ ਤੇ ਆਏ ਸੀ ਉਸ ਨਾਲ ਜੇ ਜੋਸ਼ ਤੁਸੀਂ ਦਿਖਾਇਆ ਹੁੰਦਾ ਇਨਸਾਫ ਦੇ ਲਈ ਲੜਨ ਵਾਸਤੇ ਪ੍ਰਸ਼ਾਸਨ ਦੇ ਨਾਲ ਪੁਲਿਸ ਦੇ ਨਾਲ ਲੜਨ ਵਾਸਤੇ ਇਹ ਜੋਸ਼ ਉਸ ਤੰਗ ਦਿਖਾਇਆ ਹੁੰਦਾ ਤਾਂ ਸ਼ਾਇਦ ਤੁਹਾਨੂੰ ਵੀ ਇਨਸਾਫ ਮਿਲ ਜਾਂਦਾ ਤੁਸੀਂ ਤਾਂ ਕਿਸੇ ਹੋਰ ਹੀ ਮਕਸਦ ਵਾਸਤੇ ਆਏ ਸੀਗੇ ਔਰ ਜੋ ਤੱਕਾ ਤੁਸੀਂ ਉਸ ਟਾਈਮ ਸਾਡੇ ਨਾਲ ਕਰ ਗਏ ਉਹ ਤੋਂ ਨਤੀਜਾ ਅਸੀਂ ਅੱਜ ਤੱਕ ਉੱਤਰਿਆ ਨਾ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਤੁਹਾਡੇ ਕੀਤੇ ਗਏ ਉਸ ਵਕਤ ਤਕੇ ਦੇ ਨਾਲ ਪੂਰਾ ਬਠਿੰਡਾ ਸ਼ਹਿਰ ਦਾ ਪ੍ਰਸ਼ਾਸਨ ਸਾਡੇ ਖਿਲਾਫ ਹੋ ਗਿਆ ਲੋਕ ਸਾਨੂੰ ਥੂ ਥੂ ਕਰ ਰਹੇ ਕਿ ਅਸੀਂ ਆਪਣੀ ਮਰਜ਼ੀ ਚਲਾਈ ਤੁਸੀਂ ਪਰਿਵਾਰ ਦਾ ਮੈਂਬਰ ਬਣ ਕੇ ਉਸ ਵਕਤ ਜੋ ਵੀ ਕਰ ਗਏ ਫੈਸਲਾ ਉਸ ਦੀ ਜਾਣਕਾਰੀ ਨਾ ਮਿਲੂ ਸੀ ਤੇ ਨਾ ਮੇਰੇ ਬੱਚਿਆਂ ਨੂੰ ਸੀਗੀ ਅੱਜ ਤੁਸੀਂ ਲੜ ਰਹੇ ਹੋ ਤੁਸੀਂ ਠੀਕ ਠੀਕੇ ਲੋਕਾਂ ਨੂੰ ਦੱਸ ਰਹੇ ਹੋ ਕਿ ਮੇਰੇ ਹੱਥਾਂ 'ਚ ਖੂਨ ਵਹਿ ਡੁੱਲ ਗਿਆ ਮੇਰੇ ਪਤੀ ਦਾ ਮੇਰੇ ਬੱਚੇ ਦੇ ਸੱਟਾਂ ਵੱਜ ਗਈਆਂ ਮੈਡਮ ਅਸੀਂ ਤਾਂ ਉਸ ਵਕਤ ਆਪਣਾ ਸਾਰਾ ਕੁਝ ਹੀ ਖੋ ਦਿੱਤਾ ਸੀ ਤੇ ਤੁਸੀਂ ਇਨਸਾਨੀਅਤ ਦੇ ਨਾਤੇ ਕੀ ਤੂੰ ਮੂੰਹ ਬੋਲੀ ਭੈਣ ਦੇ ਨਾਤੇ ਕੀ ਤੈਨੂੰ ਤੇ ਇੱਕ ਔਰਤ ਦਾ ਦੁੱਖ ਵੀ ਉਸ ਟਾਈਮ ਸਮਝ ਨਹੀਂ ਆਇਆ ਕਿ ਉਸ ਵਕ ਕਿਸੇ ਔਰਤ ਦੀ ਤੂੰ ਮਦਦ ਕਰਨੀ ਚਾਹੀਦੀ ਤੈਨੂੰ ਅਸੀਂ ਆਪਣਾ ਸਾਰਾ ਕੁਝ ਖੋ ਦਿੱਤਾ ਲੇਕਿਨ ਤੂੰ ਜੋ ਲੋਕ ਸਾਡੇ ਨਾਲ ਖੜੇ ਸੀ ਲੜ ਕੇ ਜੋ ਸਾਡੇ ਲਈ ਇਨਸਾਫ ਦੇ ਲਈ ਲੜ ਰਹੇ ਸੀ ਸਾਡਾ ਮੇਰੇ ਬੱਚੇ ਉਸ ਟਾਈਮ ਅਨਾਥ ਹੋ ਗਏ ਤੈਨੂੰ ਉਦੋਂ ਵੀ ਤਰਸ ਨਹੀਂ ਆਇਆ ਸਿਰਫ ਤੂੰ ਆਪਣੀ ਮਨਮਾਨੀ ਗੱਲਾਂ ਲਈ ਆਪਣੀ ਈਗੋ ਸੈਟੀਸਫਾਈ ਕਰਨ ਲਈ ਤੂੰ ਸਾਰੇ ਕੁਝ ਆਪਣਾ ਮਨਮਨ ਰੱਜੀ ਚਲਾ ਗਈ ਅਫਸਾਦੇ ਕੋਲ ਤੇਰੇ ਲਿੰਕ ਸੀ ਤੇਰੀ ਪਾਵਰ ਸੀ ਜੇ ਉਹ ਪਾਵਰ ਤੋਂ ਸਾਡੇ ਇਨਸਾਫ ਵਾਸਤੇ ਦਿਖਾਈ ਹੁੰਦੀ ਤਾਂ ਸ਼ਾਇਦ ਸਾਡਾ ਵੀ ਕੁਝ ਬਣ ਗਿਆ ਹੁੰਦਾ ਅੱਜ ਅਸੀਂ ਦਾਦਾ ਨਹੀਂ ਠੋਕਰਾ ਨਾ ਖਾਰੇ ਹੁੰਦੇ ਸਾਡੇ ਮੇਰੇ ਪਤੀ ਹਰਜਿੰਦਰ ਸਿੰਘ ਬੇਲੇ ਨੂੰ ਇਨਸਾਫ ਮਿਲ ਜੁਕਾ ਹੁੰਦਾ ਤੇ ਉਹਦੇ ਬੱਚੇ ਜਿਹੜੇ ਅੱਜ ਜੋ ਭੁਗਤ ਰਹੇ ਨੇ ਉਹ ਸਾਰਾ ਕੁਝ ਸਾਲੋਂ ਅਗਨਾ ਸੈਂਡ ਕਰਨਾ ਪੈਂਦਾ ਜੇ ਤੂੰ ਸਹੀ ਚੱਲੀ ਹੁੰਦੀ ਤੇ ਅੱਜ ਜੋ ਦਰਦ ਤੂੰ ਆਪਣਾ ਦਿਖਾ ਰਹੀਆਂ ਉਸ ਵਕ ਅਸੀਂ ਇਸ ਦਰਦ ਦੇ ਵਿੱਚ ਕਿਤੇ ਜ਼ਿਆਦਾ ਅਸੀਂ ਇਸ ਦਰਦ ਦੇ ਵਿੱਚ ਨਹੀਂ ਲਿਕੇ ਸਾਡਾ ਸਾਥ ਦੇ ਦੀ ਬਜਾਏ ਇਹ ਜਿਹੜੀ ਪੁਲਿਸ ਅੱਜ ਤੂੰ ਵਰਤਦੀਆਂ ਲਾਉਂਦੇ ਤਲੀ ਹੋਈਆਂ ਜਿਨ੍ਹਾਂ ਨੂੰ ਤੂੰ ਅੱਜ ਧੱਕੇ ਕਰ ਰਹੀਆਂ ਤੇ ਸਾਡੇ ਨੂੰ ਬਰਬਾਦ ਕਰਨ ਦੇ ਤਰੀਕੇ ਹੋਈਆਂ ਇਹ ਉਹੀ ਟੱਬਰ ਨੇ ਜਿਹੜੇ ਤੈਨੂੰ ਉਸ ਟਾਈਮ ਤੈਨੂੰ ਇਹੀ ਚੰਗੇ ਲੱਗ ਰਹੇ ਸੀ ਤੇ ਤੂੰ ਇਹਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਗਈ ਸੀ ਅੱਜ ਇਹ ਪ੍ਰਸ਼ਾਸਨ ਆਜੇ ਪੁਲਿਸ ਸਭ ਤੈਨੂੰ ਦੁਸ਼ਮਣ ਲੱਗ ਰਹੇ ਆ ਉਸ ਵਕਤ ਕਿਉਂ ਨਹੀਂ ਲੱਗੇ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਸੀ ਜਾਂ ਸਾਡੇ ਅਰਜਿੰਦਰ ਜੀ ਮੇਲਾ ਦੀਦੀ ਜਸ ਸਕਾਰ ਕਰਦੇ ਲਈ ਕਾਹੀ ਪਾ ਰਹੇ ਸੀ ਉਹਨਾਂ ਨਾਲ ਰਲ ਕੇ ਪਰਿਵਾਰ ਵੱਲੋਂ ਤੂੰ ਫੈਸਲਾ ਦੇਗੀ ਨਾ ਸੋ ਮੈਨੂੰ ਕੋਈ ਹੌਸਲੀ ਮੇਰੇ ਬੱਚੇ ਨਾਬਾਲਗ ਸੀ ਅਸੀਂ ਜਿਸ ਪੀੜਾ ਚ ਗੁਜ਼ਰੇ ਸੀ ਕਿਸੇ ਵੀ ਫੈਸਲੇ ਕਰਦੇ ਵੇ ਹੱਕ ਵਿੱਚ ਅਸੀਂ ਬਿਲਕੁਲ ਵੀ ਕਿਸੇ ਪੈਸੇ ਦੇ ਕਰਨ ਦੇ ਵਿੱਚ ਹਾਲਾਤ ਵਿੱਚ ਨਹੀਂ ਸੀਗੇ ਲੇਕਿਨ ਤੂੰ ਆਪਣੀ ਚਲਾਈ ਉੱਤੇ ਤੇ ਅੱਜ ਤੈਨੂੰ ਕਿੱਦਾਂ ਇਹ ਦੁੱਖ ਲੱਗ ਰਹੇ ਆ ਅੱਜ ਕਿਸ ਰਾਖ ਦੇ ਨਾਲ ਤੂੰ ਠੰਡੇ ਲਾ ਕੇ ਬੈਠੀ ਹੋਈ ਆ ਸਿਰਫ ਦੋ ਲੱਪਣੇ ਬੱਚਣ ਦੇ ਨਾਲ ਤੈਨੂੰ ਅੱਜ ਸਾਰਾ ਕੁਝ ਸਭ ਤੇਰੇ ਖਿਲਾਫ ਲੱਗਣ ਲੱਗ ਗਿਆ ਤੈਨੂੰ ਇਹ ਸਭ ਬੁਰੇ ਲੱਗਣ ਲੱਗੇ ਤੈਨੂੰ ਇਹ ਲੱਗ ਰਿਹਾ ਹੈ ਕਿ ਬਸ ਮੈਂ ਵਰਗੀਆਂ ਲਹਾ ਰਿਆਂ ਤੇ ਉਹਨਾਂ ਨੂੰ ਇਦਾਂ ਹੀ ਬਰਬਾਦ ਕਰਾਂ ਮੇਰੀ ਲੋਕਰੂ ਬੀਨ ਹੈ ਕਿ ਇਹ ਮੈਡਮ ਸਿਰਫ ਆਪਣੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਵਾਸਤੇ ਸਭ ਨੂੰ ਡੂ ਬਣਾ ਰਹੀ ਹੈ ਤੇ ਆਪਣੇ ਪਿੱਛੇ ਲਾ ਰਹੀ ਆ ਲੋਕਾਂ ਨੂੰ ਬੀ ਲਾਂਗੇ ਇਹ ਸਿਰਫ ਸੱਚ ਸੁਣਨ ਸੱਚ ਨਾਲ ਸਾਥ ਦੇਣ ਜੇ ਕੋਈ ਅਫਸਰਾਂ ਨੇ ਕੁਝ ਕੋਈ ਕੰਮ ਕੀਤਾ ਤੇ ਉਹਦਾ ਉਹਨਾਂ ਨੂੰ ਸਹਿਹਾਰ ਨਾ ਕਰਨ ਦੀ ਬਜਾਏ ਉਹਨਾਂ ਨੂੰ ਇੱਕ ਗੈਂਗਸਟਰ ਬਣਾ ਦਿੱਤਾ ਹੈ ਨਾ ਝਟਪਟ ਤਾਰੀਏ ਘਤਨਾਂ ਦੀ ਹੋਾਈ ਵੀ ਮੈਡਮ ਅਗਰ ਕੋਈ ਮਿਸਟਰ ਬਾਠਨੇ ਵੀ ਕੁਝ ਅਗੋ ਕੋਈ ਕੀਤਾ ਹੋਊਗਾ ਉਹਦਾ ਕੰਮ ਤਾਂ ਹੀ ਦੋਨਾਂ ਤਰ੍ਹਾਂ ਦੀ ਲੜਾਈ ਹੋਈ ਆ ਜੋ ਵੀ ਹੋਣਾ ਚਾਹੋ ਬੰਦਪਾਗਾ ਹੋਇਆ ਹੋਣਾ ਨਹੀਂ ਸੀ ਚਾਹੀਦਾ ਲੇਕਿਨ ਮੈਂ ਤਾਂ ਇਹ ਯਾਦ ਦਿਲਾਉਣਾ ਚਾਹੀਦਾ ਤੁਹਾਨੂੰ ਤੁਹਾਨੂੰ ਇਹ ਦੱਸਣਾ ਚਾਹੀਆ ਕਿ ਤੁਸੀਂ ਉਸ ਵਕਤ ਜੋ ਕਰਕੇ ਗਏ ਸੀ ਨਾ ਇਹ ਤੁਹਾਡੇ ਅੱਗੇ ਹੀ ਆ ਰਿਹਾ ਹੈ ਸਾਹਮਣੇ ਤੁਹਾਨੂੰ ਇਹ ਸੋਚਣਾ ਸਮਝਣਾ ਚਾਹੀਦਾ ਹੈ ਜੇ ਤੁਸੀਂ ਅਗਰ ਇਹ ਇਨਸਾਫ ਦੀ ਲੜਾਈ ਹੈ ਹੱਕ ਦੀ ਲੜਾਈ ਹੈ ਧਰਨੇ ਲੱਗੇ ਜਿਹੜੇ ਤੁਸੀਂ ਅੱਜ ਲਾ ਰਹੇ ਹੋ ਸਿਰਫ ਦੋ ਛਪੜ ਵਜਨ ਦੇ ਨਾਲ ਜਿਹੜੇ ਧਰਨੇ ਲਾ ਕੇ ਬੈਠ ਗਏ ਤੇ ਬਟਿਆਲਾ ਪਿੱਛੇ ਲਾ ਲਿਆ ਜਿੱਦੂ ਉਸ ਵਕਤ ਇਹ ਚੀਜ਼ ਕੀਤੀ ਹੁੰਦੀ ਤੇ ਕਿਸੇ ਪਰਿਵਾਰ ਨੂੰ ਉਦੋਂ ਇਨਸਾਫ ਮਿਲ ਜਾਂਦਾ ਕਿਸੇ ਪਰ ਇਨਸਾਫ ਕਿਸੇ ਪਰਿਵਾਰ ਨੂੰ ਉਸ ਟਾਈਮ ਮੇ ਹਾਕਮ ਮਿਲ ਜਾਂਦਾ ਕਿ ਉਹ ਅੱਗੇ ਉਹਨੇ ਜ਼ਿੰਦਗੀ ਕਿਦਾਂ ਜਿਣੀ ਹੈ ਅਨਾਥ ਹੋਏ ਬੱਚਿਆਂ ਨੂੰ ਉਹਨਾਂ ਨੂੰ ਇਨਸਾਫ ਮਿਲ ਜਾਂਦਾ ਸਾਡੇ ਨਾਲ ਇੰਦਾ ਵੱਡਾ ਧੱਕਾ ਕਰਤੀ ਗਈ ਉਸ ਟਾਈਮ ਤੋਂ ਉਸ ਚੀਜ਼ ਨੂੰ ਯਾਦ ਕਰ ਤੇ ਫਿਰ ਧਰਨੇ ਲੱਗ ਕਿ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈ ਸੱਚ ਲਈ ਲੜਨਾ ਚਾਹੀਦਾ ਹੈ ਜਾਂ ਇਹ ਜਲੂਸ ਜਿਹੜਾ ਚੱਟ ਰਹੀ ਹੈ ਉਹਦੇ ਲਈ ਲੜਨਾ ਚਾਹੀਦਾ ਤੁਹਾਨੂੰ ਯਾਦ ਹੋਵੇਗਾ ਮੈਡਮ ਜੋ ਉਸ ਵਕਤ ਤੁਸੀਂ ਬਠਿੰਡੇ 'ਚ ਕੀਤਾ ਸਾਡੇ ਲੱਗੇ ਧਰਨੇ ਚ ਕੁਆ ਦਿੱਤੇ ਤੁਸੀਂ ਅਫਸਰ ਸਾਹਿਬ ਦਾ ਰੋਬ ਮਾਰ ਕੇ ਤੇ ਤੁਸੀਂ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਗੱਲ ਕੇ ਮੇਰੇ ਜੋ ਬਠਿੰਡਾ ਵਾਸੀ ਸਭ ਧਰਨੇ ਤੇ ਮੇਰਾ 7 ਦਿਨ ਨਹੀਂ ਬੈਠਣ ਦਿੱਤੀ ਉਹ ਸਭ ਚੱਕਵਾ ਦਿੱਤੇ ਤੁਸੀਂ ਕਿਸੇ ਨੂੰ ਵੀ ਉੱਥੇ ਬੈਠਣ ਦਾ ਹੱਕ ਨਹੀਂ ਦਿੱਤਾ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਫੈਸਲਾ ਕਰ ਦਿੱਤਾ ਮੈਂ ਤੁਹਾਡੇ ਨੂੰ ਤੁਹਾਨੂੰ ਇਹੀ ਗੁਜਾਰਸ਼ ਕਰਦੀ ਨਹੀਂ ਕਿ ਮੈਂ ਇੱਕ ਵਾਰਾ ਹੈਰੀ ਦਾ ਇੱਕ ਵਾਰਾ ਮਲੇ ਦਾ ਮੂੰਹ ਦੇਖਣਾ ਹੈ ਕਿ ਮੈਨੂੰ ਕਿਸੇ ਨੇ ਦਿਖਾਇਆ ਨਹੀਂ ਤੁਸੀਂ ਮੈਨੂੰ ਨਾਲ ਲੈ ਕੇ ਫੜ ਗਏ ਵੇਲੇ ਦਾ ਮੁੰਡਾ ਤੁਸੀਂ ਕਿਧਰ ਹੋ ਤੁਸੀਂ ਮੈਨੂੰ ਦਫਤਰਾਂ ਚ ਲੈ ਗਏ ਪੁਲਿਸ ਦੇ ਦਫਤਰਾਂ ਦੇ ਦਫਤਰਾਂ ਚ ਲੈ ਕੇ ਗਏ ਜਿੱਥੇ ਮੇਰੇ ਨਾਲ ਮੇਰਾ ਪਰਿਵਾਰ ਮੇਰੇ ਮਗਰ ਮਗਰ ਭੱਜ ਰਿਆ ਸੀ ਤੁਸੀਂ ਦਰਵਾਜ਼ੇ ਬੰਦ ਕਰਾਂਗੇ ਤੁਸੀਂ ਇਹ ਕੰਮ ਕਿਸੇ ਨੂੰ ਅੰਦਰ ਨਹੀਂ ਬੜਨ ਦੇਣਾ ਇਹ ਸਾਰੇ ਅਸੀਂ ਗੱਲ ਕਰਾਂਗੇ ਸਰ ਮੈਂ ਗੱਲ ਕਰਾਂਗੀ ਮੈਂ ਗੱਲ ਕਰਾਂਗੀ ਤੁਸੀਂ ਅਫਸਰਾਂ ਦਾ ਆਪਣੇ ਲਿੰਕ ਬਣਾਏ ਤੁਸੀਂ ਉਹਨਾਂ ਨੂੰ ਆਪਣੇ ਨੰਬਰ ਫੀਡ ਕਰਾਵੇ ਤੁਸੀਂ ਆਪਣੇ ਪਤੀ ਦੀ ਉਸਤ ਪੋਜੀਸ਼ਨ ਦਾ ਸਹਾਰਾ ਦੇ ਉੱਤੇ ਰੋਬ ਮਾਰ ਰਹੇ ਹੋ ਤੁਸੀਂ ਮੈਨੂੰ ਅਸਲ ਕੋਈ ਹੋਸ਼ ਨਹੀਂ ਸੀ ਨਾ ਕੋਈ ਸੁਧ ਸੀ ਕਿਉਂਕਿ ਜੋ ਸਾਡੀ ਸਾਡੇ ਨਾਲ ਵਾਪਰਿਆ ਸੀ ਉਸ ਤੋਂ ਬਾਅਦ ਇਹ ਹੋਣਾ ਲਾਜ਼ਮੀ ਸੀ ਲਿਖੇ ਤੁਸੀਂ ਕਿਸੇ ਵੀ ਕਿਸਮ ਦਾ ਕੋਈ ਵੀ ਸਾਡੇ ਹੱਕ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੋਣ ਦਿੱਤਾ ਉਲਟਾ ਸਾਰੇ ਇਧਰ ਧਰਨੇ ਚ ਕਵਾ ਲ ਦਿੱਤੇ ਲੱਗੇ ਹੋਏ ਜੋ ਕਿ ਲੁਕਿੰਗ ਸਾਡੀ ਮੰਗ ਕਰਨ ਲਈ ਬੜੀ ਸੀ ਇਹਨਾਂ ਸਭ ਕਰਨ ਦੇ ਬਾਅਦ ਵੀ ਤੁਹਾਡਾ ਮਨ ਨਹੀਂ ਭਰਿਆ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹ ਰਹੀ ਨੇ ਮੈਡਮ ਬੀਤੂ ਜੀ ਜਦੋਂ ਮੇਰੇ ਪਤੀ ਦਾ ਸੰਸਕਾਰ ਤੁਸੀਂ ਕਰਵਾ ਦਿੱਤਾ ਮੇਰੇ ਨਾਬਾਲਗ ਬੱਚੇ ਤੋਂ ਇੰਨੇ ਪੁਲਿਸ ਦੇ ਵਿੱਚ ਕਿਰੇ ਹੋਏ ਤੇ ਤੁਸੀਂ ਇਹ ਕਹਾਤਾ ਕਿ ਪਰਿਵਾਰ ਦਾ ਫੈਸਲਾ ਹੈ ਸੰਸਕਾਰ ਕਰੋ ਤੇ ਧਰਨਾ ਚਕੋ ਤੇ ਤੁਸੀਂ ਲੋਕਾਂ ਨੂੰ ਮਤਲਬ ਇਹ ਗਿਆ ਕਿ ਤੁਸੀਂ ਕੌਣ ਹੁੰਦੇ ਹੋ ਇੱਥੇ ਬੈਠਣ ਵਾਲੇ ਤੁਸੀਂ ਸਾਰੇ ਦਫਾ ਦਫਾ ਕਰਾ ਦਿੰਦੇ ਸਾਰੇ ਭਜਾ ਦਿੰਦੇ ਓਥੋਂ ਤੁਸੀਂ ਉਹਨਾਂ ਦਾ ਸਬਸਕ੍ਰਾਈਬ ਕਰਵਾ ਦਿੱਤਾ ਮੇਰੇ ਬੱਚੇ ਨੂੰ ਪਹਾ ਕੇ ਤੁਸੀਂ ਮੈਨੂੰ ਮੇਰੇ ਬੱਚੇ ਦੇ ਨਾਲ ਇੰਨੀ ਮਿਲਣ ਦਿੱਤਾ ਤੁਸੀਂ ਇੰਨਾ ਕਿ ਮੈਨੂੰ ਹੋਲਡ ਕਰਕੇ ਰੱਖਿਆ ਹੋਇਆ ਸੀ ਇਹ ਸਦੂ ਹੀ ਗੋ ਸਨਸਕਾਰ ਕਰਾਉਂਦੇ ਜਿੰਨੀ ਸੰਸਕਾਰ ਹੋਇਆ ਤੁਸੀਂ ਮੈਡਮ ਫਟ ਦੇ ਨਹੀਂ ਗਾਇਬ ਹੋ ਗਏ ਤੁਸੀਂ ਸਾਡਾ ਹਾਲ ਨਹੀਂ ਪੁੱਛਿਆ ਤੁਸੀਂ ਸੰਸਕਾਰ ਤੱਕ ਰੋਕ ਕੇ ਤੁਸੀਂ ਚਲੇ ਗਏ ਤੁਸੀਂ ਭੋਗ ਕੇ ਹੀ ਗੋੜੇ ਰਿਟਰਨ ਜਨਰਾਤ ਇੱਕ ਕਰਕੇ ਫੋਨ ਕਰਦੇ ਨੇ ਕਿ ਸ਼ਾਇਦ ਪਤਾ ਨਹੀਂ ਕੀ ਕਰਾ ਕੇ ਗਏ ਆ ਮੈਡਮ ਸਾਨੂੰ ਕੁਝ ਦੱਸਣ ਤੇ ਨਹੀਂ ਮਰ ਅੱਗੇ ਸਾਡਾ ਕੀ ਫੈਸਲਾ ਹੋਣਾ ਹੈ ਤੁਸੀਂ ਹਰ ਇੰਨੇ ਸਾਲੋਂ ਬਾਅਦ 1.5 ਸਾਲੋਂ ਚੱਲਿਆ ਹੈ ਤੁਸੀਂ ਸਾਡੀ ਸ਼ੁੱਧ ਬੁਧਨੀਂ ਉੱਠੀ ਸਾਡੇ ਨੰਬਰ ਬਲੌਕ ਪਾ ਦਿੰਦੇ ਤੁਸੀਂ ਇੱਕ ਵੀ ਕਾਲ ਚੱਕਰ ਦੀ ਚੰਗਰ ਦੀ ਉਠਾਈ ਤੁਸੀਂ ਨਾ ਕਦੀ ਕਾਲ ਕੀਤਾ ਨਾ ਸਾਡੀ ਪਹੁੰਚ ਕੇ ਤੁਸੀਂ ਤੁਹਾਨੂੰ ਬਲੌਕ ਲਿਸਟ ਚ ਪਾ ਦਿੱਤਾ ਤੇ ਮੈਂ ਦੇਖ ਰਹੀ ਹਾਂ ਕਿ ਇਹਦਾ ਮਸਲਾ ਭੱਖਦਾ ਜਾ ਰਿਹਾ ਹੈ ਤੇ ਬਟਿੰਡੇ ਤੋਂ ਕੁਝ ਮੇਰੇ ਜਦੋਂ ਭਰਾਵਾਂ ਨੇ ਦਾ ਬਾਅਦ ਚ ਕੀ ਅੱਜ ਤੁਸੀਂ ਸਾਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੁਹਾਡਾ ਫੋਨ ਮੈਨੇ ਫੜਾ ਮੇਰੇ ਬੱਚੇ ਨੂੰ ਵੀ ਆਇਆ ਮੈਨੂੰ ਵੀ ਫੋਨ ਆਇਆ ਲੇਕਿਨ ਮੈਂ ਛੁਕ ਨਹੀਂ ਸਕੀ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਸੀ ਤੁਹਾਨੂੰ ਕਹਿਣਾ ਸੀ ਕਿਉਂਕਿ ਨਾ ਨਾ ਇਹਨਾਂ ਦਿਮਾਗ ਰਹਿੰਦੀਆਂ ਤੇ ਨਾ ਤੁਹਾਡੇ ਤੇ ਵੀ ਸਾਡੇ ਬੋਲਣ ਦੀ ਸ਼ਕਤੀ ਹੈ ਕਿ ਅਸੀਂ ਕਿਵੇਂ ਗੱਲ ਕਰ ਸਕਦੇ ਹਾਂ ਮੈਡਮ ਦਿੱਤੂ ਵਾਲੋ ਯਾਦ ਰੋਣਾ ਚਾਹੀਏ ਕਿ ਤੁਸੀਂ ਜੋ ਸਾਡੇ ਨਾਲ ਕਰ ਗਏ ਜਦੋਂ ਸਾਡਾ ਪਰਮਾਤਮਾ ਸਾਡੇ ਨਾਲ ਹੈ ਸਿਰਫ ਮੈਂ ਕਿਉਂ ਸਕੇ ਨਾਲ ਉਹ ਸਾਡੇ ਸਾਡੇ ਹੱਕ ਲਈ ਉਹ ਆਪੇ ਹੀ ਕੁਝ ਨਹੀਂ ਕਰੂ ਕਿ ਬਾਕੀ ਮੇਰੀ ਦੂਸਰੀ ਨਾ ਤੁਹਾਨੂੰ ਨਹੀਂ ਹੈ ਬੜਾ कि ਤੁਸੀਂ ਜੋ ਵੀ ਆਪਣੇ ਸੰਘਰਸ਼ ਲਈ ਜੋ ਵੀ ਉਠਾ ਰਹੇ ਹੋ ਉਹ ਤੁਸੀਂ ਬੇਸ਼ੱਕ ਕਰੋ ਲੇਕਿਨ ਥੋੜਾ ਹਮਮ ਮर्यादा ਦੇ ਵਿੱਚ ਰੱਖ ਕੇ ਕਰੋ ਤੇ ਜ਼ਿਆਦਾ ਬੈਟਰ ਹੋਏਗਾ ਇੱਕ ਗੱਲ ਤੋਂ ਅੰਨੇ ਨਾਲ ਤੇ ਤੁਸੀਂ ਤੇ ਮੂੰਹ ਬੋਲੀ ਭੈਣ ਬਣੇ ਸੀਗਾ ਨਾ ਉਸ ਨਾਲ ਤੇ ਵੀ ਮਤਲਬ ਰਹਿ ਦੇਣਾ ਚਾਹੀਏ ਕਿ ਜਿੰਨੇ ਤੁਸੀਂ ਇਹ ਗੱਡੀਆਂ ਕਾੜਾ ਪਾਕਦੇ ਹੋ ਭੈਣਾਂ ਦੇ ਵਾਸਤੇ ਉਹਨਾਂ ਨੂੰ ਥੋੜਾ ਜਿਹਾ ਕੰਟਰੋਲ ਕਰ ਲਓ ਤੇ ਬਾਕੀ ਜਿੰਨੇ ਤੁਹਾਡੀ ਇੱਛਾ ਤੁਸੀਂ ਕਰੀ ਜੋ